ਕਰਨ ਉਡਾਉਣ ਲੱਗਿਆ।
ਚੱਲ।
ਇਹ ਉੜ ਗਿਆ, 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 ਛੱਡ।
ਹਾਂ, ਹੁਣ ਉੜ ਗਿਆ, ਜਾਣ ਦੇ ਹੁਣ ਉੱਪਰ। ਕਰਨ ਦੇਖੀ ਥੱਲੇ ਡੋਰ ਹੈ।
ਉਹ ਡੋਰ ਫੜੀ ਕਰਨ, ਡੋਰ। ਉਹ ਫਟ ਗਿਆ ਉਹ।
ਕਿਆ ਵੱਢ ਗਿਆ?
ਪਤੰਗ ਵੀ ਫਟ ਗਿਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ।
ਸਤਿ ਸ੍ਰੀ ਅਕਾਲ।
ਅੱਜ ਉਡਾਉਣ ਲੱਗੇ ਜੀ ਅਸੀਂ ਪਤੰਗ। ਇੱਕ ਨਵੀਂ ਚੀਜ਼ ਕਰਕੇ ਦਿਖਾਉਂਗੇ। ਕਿਆ ਕਰਨਾ ਆਪਾਂ ਨੇ?
ਬਹੁਤ ਲੰਬੇ ਪੂੰਛ।
ਅੱਛਾ, ਬਹੁਤ ਲੰਬੀ ਪੂੰਛ ਲਾਉਣੀ ਹੈ।
ਇੱਧਰ ਦੇਖੀ, ਇੱਧਰ ਸਤਿ ਸ੍ਰੀ ਅਕਾਲ ਬੁਲਾਉਂਦੀ ਆ।
ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ।
ਹਾਏ, ਤਾਂ ਦੇਖੀ ਨੀ।
ਹਾਂ, ਤੇ ਚਲੋ ਜੀ ਉਡਾਈਏ ਪਤੰਗ।
ਸ਼ਿਵ, ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ ਬੁਲਾ।
ਉਹ ਜੀ ਪੂੰਛ ਨੂੰ ਅਸੀਂ ਪਤੰਗ ਤੇ ਕੈਂਚੀ ਲੈ ਲਈ। ਹੁਣ ਇਹਦੀ ਪੂੰਛ ਬਣਾ ਕੇ ਦੇਖੂਗੇ। ਪਹਿਲਾਂ ਸਿੰਪਲ ਲੜ ਜੀ, ਤਾਂ ਪਹਿਲਾਂ ਇਹਨੂੰ ਚੇਪੀ ਚੁੱਪੀ ਲਾ ਲਈਏ ਤਾਂ ਕੰਨੀ ਪਾਈਏ ਨਾ ਇਹਨਾਂ ਨੂੰ ਪਹਿਲਾਂ।
ਮੈਂ ਹੀ ਪਾਉਂਗਾ ਗੱਲੀ ਦਾ।
ਹਾਂ, ਉਹ ਹੱਕ।
ਮੇਰੇ ਕੰਨੀ ਵਾਲਾ ਬੰਦਾ ਤਾਂ ਮੈਂ।
ਚਲੋ ਸਭ ਤੋਂ ਪਹਿਲਾਂ ਪਾਈਏ ਇਹਨਾਂ ਨੂੰ ਕੰਨੀਆਂ। ਕੱਢ ਲੈ ਡੋਰ ਪਾਈਏ। ਚਲੋ ਸਭ ਤੋਂ ਪਹਿਲਾਂ ਪਾਈਏ ਕੰਨੀ।
ਮੇਰੇ ਛੱਡ ਦੋ।
ਪਾ ਨਹੀਂ ਦਾਵੇ।
ਯੈਸ ਯੈਸ, ਪਾਣੀ ਤਾਂ ਦਿਓ।
ਥੱਲੇ ਰੱਖ ਕਿ ਇਹਦੇ ਉੱਪਰ ਨਹੀਂ, ਇਹਦੇ ਉੱਪਰ ਨਿਗਲੀ ਕੱਢ ਆਉਣੀ। ਇਹਦੇ ਥੱਲੇ ਕੱਢ ਲੈ ਉਰੇ।
ਨਹੀਂ, ਉਰੀ ਕੱਢੇ ਕਰਦੇ ਆ।
ਇਹਦੇ ਗਿਫਟ ਨਹੀਂ, ਉਰੇ ਨਿਕਲਣੀ ਨਹੀਂ, ਉਰੇ ਕੱਢ
ਛੱਡ ਦੋ।
ਲੈ ਬਈ। ਡਬਲ ਰੱਖੀ, ਠੀਕ ਆ। ਆਪਾਂ ਨੇ ਭਾਰੀ ਬਹੁਤ ਹੋ ਜਾਣਾ ਇਹਦਾ ਪਤੰਗ।
ਯੈਸ ਯੈਸ।
ਹਾਂਜੀ, ਬਹਿ ਗਿਆ।
ਟੁੱਟਣੇ ਦਾ ਬਹੁਤ ਡਰ ਆ, ਇਹ ਤੇ ਸਿੱਧਾ ਹੀ ਟੁੱਟ ਜਾਵੇ ਬਾਹਰ।
ਹਾਂ ਹਾਂਜੀ, ਲਓ ਮੈਂ ਵੀ ਬਹਿ ਗਿਆ ਉਰੇ। ਲੈ ਕਰਨ ਵਾਰਿਆ ਕੰਨੀ। ਇੱਧਰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਉਹ ਬਈ ਕਰਨ ਨੇ ਕੰਨੀ ਪਾ ਲਈ ਤੇ ਹੁਣ ਨਾਪ ਐਨ ਬਰਾਬਰ ਪਾਉਂਗਾ।
ਟਾਟੀ ਕੁੱਕਰ ਦੀ ਰੱਖੜੀ ਹੁਣ ਦੱਸ ਦਿਓ।
ਗੱਬੇ ਜੇ ਰੱਖ ਲਈ ਇਹ ਬਸ, ਠੀਕ ਹੈ।
ਓਕੇ।
ਦੇ ਦੇ ਗੱਠ। ਪਹਿਲਾਂ ਸਿੰਪਲ ਲੜਾ ਕੇ ਦੇਖੀ ਉੱਡਦਾ, ਫੇਰ ਪੂੰਛ ਆਪਾਂ ਹੌਲੀ ਹੌਲੀ ਵਧਾ ਦੇਣੀ ਇਹਦੀ।
ਯੈਸ।
ਚੱਲ ਬਈ ਕਰਨ, ਪਹਿਲਾਂ ਅਸੀਂ ਉਡਾਈਏ ਸਿੰਪਲ, ਪਤੰਗ ਸਾਡਾ ਲੋਟ ਉੱਡਦਾ। ਲੈ ਬਈ ਕਰਨ,
ਇੱਕ ਗੱਲ ਦਾ ਧਿਆਨ ਰੱਖਿਓ, ਉਡਾਉਣਾ ਨਹੀਂ ਹਜੇ।
ਉਡਾਉਣ ਲੱਗਿਆ ਮੈਂ ਤਾਂ। ਚੇਪੀ ਨਹੀਂ ਲਾਉਣੀ।
ਨਹੀਂ ਨਹੀਂ,
ਹਾਂ,
ਕਈ ਵਾਰ ਉਹ ਕੰਮ ਹੋ ਜਾਂਦਾ।
ਉਹ ਖੜ ਜਾ, ਦੇਖ ਲੈਣਾ ਆਪਾਂ ਨੇ।
ਨਹੀਂ ਆਏ ਨਹੀਂ, ਥੋੜਾ ਜਿਹਾ ਪਤਲਾ ਹੁੰਦਾ ਹੀ।
ਮੈਂ ਨਹੀਂ ਪਤਾ, ਚੈੱਕ ਕਰਨਾ ਉੱਡਦਾ ਵਧੀਆ।
ਕਿੱਦਾਂ ਹੁੰਦਾ?
ਸਹੀ ਆ ਖੜੀ ਆ, ਖੜੀ ਆ ਬਈ, ਖੜੀ ਆ। ਛੱਡ ਦੇ, ਖਿੱਚ ਨਾ ਮਾਰੋ ਉਹਨੂੰ, ਖਿੱਚ ਨਾ ਮਾਰ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਤੇ ਲਓ ਜੀ, ਸਾਡਾ ਪਤੰਗ ਐਨ ਲੋਟ ਆ। ਤੇ ਹੁਣ ਕੜੀਏ ਕਰਨੇ ਕੰਨੀ ਪਾਈ ਐ ਤੇ ਤੇ ਹੁਣ ਲਾਈਏ ਪੂੰਛ ਇਹਦੀ।
ਕੰਨਿਆ ਕਿਹਨੇ ਪਾਈਆਂ? ਚਲੋ
ਤੇ ਹਵਾ ਬਹੁਤ ਤੇਜ਼ ਚੱਲਦੀ ਐ ਤੇ ਬਾਹਰ ਤਾਂ ਸਾਡੀ ਤੇਜ਼ ਹਵਾ ਚੱਲਦੀ, ਡੋਰ ਨਾ ਆਪਣੀ ਪੂੰਛ ਬਣਦੀ ਨਹੀਂ ਹੈਗੀ।
ਵੀਰ ਜੀ।
ਹੁਣ ਅਸੀਂ ਅੰਦਰ ਬਣਾਉਂਗੇ, ਤਰੀਕਾ ਦੱਸਦੇ, ਖੜ ਜਾਓ। ਪਹਿਲਾਂ ਕੱਟ ਲਓ ਗੱਭੇ ਦੋ ਟੁਕੜੇ ਲਾਮਣਾ ਨਾ ਕਰਨਾ, ਉਹ ਗੱਭੇ ਲਾ ਦੇ, ਸਿੱਧੀ ਕੱਟੀ ਐ, ਠੀਕ ਹੈ।
ਉੱਤੇ
ਚੱਲ, ਉਹ ਇੰਨਾ ਟਾਈਮ ਥੋੜੀ ਦੇਦਾ ਉਹ ਲੱਗ ਗਿਆ।
ਦੀਦੀ।
ਹਾਂਜੀ,
ਉੱਤੇ
ਇੰਨੀ ਨਹੀਂ ਬਹੁਤ ਹੈ।
ਥੋੜੀ ਜਿਹੀ ਹੋਰ ਉੱਤੇ ਲਿਖੋ।
ਨਾ ਨਾ, ਇੰਨੀ ਨਹੀਂ ਬਹੁਤ ਹੈ ਨਾ ਯਾਰ।
ਉਹ ਵੀਰੇ ਯਾਰ, ਇੰਨੀ ਕਿੱਥੇ ਲਾ ਲੂੰਗਾ ਆਪਾਂ?
ਆ ਦੇਖ, ਐਡੀ ਲੱਗ ਜਾਣੀ।
ਨਹੀਂ, ਪਤਲੀ ਰੱਖਣੀ ਥੋੜੀ ਜਿਹੀ।
ਇਹ ਇੰਨੀ ਠੀਕ ਹੈ, ਇੰਨੀ ਠੀਕ ਹੈ।
ਥੋੜੀ ਜਿਹੀ।
ਤੇ ਲੋ ਜੀ, ਸਾਡੀ ਇੱਧਰ ਚੇਪੀ ਲੱਗ ਰਹੀ, ਪੂੰਛ ਬਣ ਗਈ ਸਾਡੀ ਅੱਧੀ।
ਫੈਂਕਾ
ਇੱਧਰ ਲਾ ਦੇ ਉਹਨੇ,
ਆ ਗਏ ਨਹੀਂ ਵੀਰ।
ਐਸਾ ਲਗਾ।
ਹੁਣ ਲਾ ਦੇ, ਰੱਖੀ ਅਗਲੇ ਕਾਲ ਕੇ ਰੱਖੀ ਬਾਈ।
ਚੱਲ ਵੀ ਇਹਦੇ ਪਿੱਛੇ ਲਾ ਪੂੰਛ ਇੱਕ।
ਇੱਧਰ ਚੇਪੀ ਕੱਟ ਹੁੰਦੀ ਹੈ ਤੇ ਲਾ ਦੇ ਬਈ ਉਰੇ।
ਵਾਓ। ਸ਼ੁਭ ਦੇਖੀ ਵੀਰੇ, ਦੇਖੀ ਸ਼ੁਭ, ਲੈ ਸ਼ੁਭ ਆ ਦੇਖ, ਸ਼ੁਭ ਆ ਦੇਖ, ਸ਼ੁਭ ਆ ਦੇਖ, ਸ਼ੁਭ ਇੱਧਰ ਦੇਖ,
ਚੱਲ ਹੁਣ ਅਗਲੀ ਉਹ ਚੱਕ, ਆਹ ਕੱਟ ਕੇ ਰੱਖੇ ਹੋਏ ਸਾਰੇ ਲਾਈਨ ਵਾਈਜ਼।
ਇੱਧਰ ਦੇਖ ਸ਼ੁਭ।
ਤੇ ਉੱਧਰ ਕਰਨੇ ਕੱਟਤੀ, ਫੜਾ ਦੇ ਮਨੇ ਵੀਰੇ ਨੂੰ।
ਲਾ ਦੇ।
ਲੈ ਬਈ, ਤੇ ਹੁਣ ਆਖਰੀ ਪੂੰਛ ਹੈ,
ਏ ਸ਼ੁਭ ਆ ਦੇ ਲਾ। ਨੋ ਨੋ,
ਆਏ ਆਖਰੀ ਲਾ ਦੇ ਬਈ। ਤੇ ਹੁਣ ਜਿੰਨੀ ਕੁ ਡੋਰ ਨਾ, ਜਿੰਨੀ ਕੁ ਪੂੰਛ ਬਣੀ ਹੈ, ਉਹਨੂੰ ਉਡਾ ਕੇ ਦੇਖੀਏ ਇਹਨੇ। ਥੱਲੇ ਗੱਲ ਬਸ ਇਹ ਉਰੇ ਲਾ ਦੋ।
ਇੱਕ ਹੋਰ ਲੜੀ ਜੋੜ ਦੋ ਬਸ।
ਇਹਨੇ ਪਹਿਲਾਂ ਨੀੜ ਆ ਕੇ ਦੇਖ ਲਈਏ ਜਿੰਨੀ ਆਹੇ।
ਜਾ
ਹੂੰ ਲੋ ਜੀ, ਇਹਨੂੰ ਜੋੜਦੀ ਹੈ ਹੁਣ।
ਚੱਕੋ ਵੀਰੇ।
ਇੱਕ ਦੂਏ ਲੋਟ ਲਾ ਦੀ ਹੈ ਨਾ।
ਹਾਂ, ਇੱਕ ਆ ਜਾ ਦਹੀਂ ਕਰ।
ਆ ਲੋ।
ਚਲੋ ਭਾਈ, ਹੋ ਗਿਆ ਕੰਮ,
ਚਲੋ ਬਾਈ, ਹੁਣ ਉਡਾ ਕੇ ਦੇਖੀਏ ਵੀ ਪੂੰਛ ਤਿਆਰ ਹੈ।
ਚੱਕ।
Mission successful.
ਖੜ ਜਾ ਕਰਨ, ਖੜ ਜਾ, ਹਲੇ ਨਾ ਬਣੀ ਚੱਕੇ ਫਿਰ। ਪੂੰਛ ਚੱਕ ਲਓ ਪੂੰਛ, ਇਹ ਗੱਭੇ ਹੱਥ ਮਾਰੋ
ਪੂੰਛ ਤਾਂ ਭਾਈ।
ਤੇ ਲੈ ਕੇ ਚੱਲੀਏ ਬਾਹਰ ਨੂੰ। ਚੱਲ ਬਈ ਚੱਲ, ਹੁਣ ਤਾਂ ਸਾਡੀ ਖਾਸੀ ਬੜੀ ਹੈ।
ਉਹ ਕਾਫੀ ਲੰਬੀ ਹੈ,
ਹੂੰ ਹੂੰ
ਇਹ ਤੇ ਛੋਟੀ ਹੈ।
ਓ ਸ਼ਾਬਾਸ਼, ਓ ਓ ਓ
ਕੰਨੀ ਦੇਵੇਂ ਕੰਨੀ।
ਕੰਨੀ ਨਹੀਂ ਯਾਰ, ਕਰਨ ਜਾ ਕੇ ਕੰਨੀ ਦੇ, ਕੰਨੀ ਦੇ
ਮੇਰੇ ਨਾਲ ਉੜ ਗਿਆ, ਉੜ ਜਾਣਾ, ਉੜ ਜਾਣਾ।
ਕਰਨ ਕੰਨੀ ਦੇ।
ਜਾ ਕੇ ਇੱਕ ਵਾਰ।
ਲੈ ਮੈਨੂੰ ਫੜਾ ਦੇ ਆਹ।
ਪਾਏ ਨਹੀਂ ਉੜਨਾ ਕਰਨਾ, ਕੰਨੀ ਦੇ ਕੇ ਉੜਨਾ ਨਾ ਪਾੜੀ ਜਾਣਾ। ਤੈਨੂੰ ਕਿਹਾ ਕੰਨੀ ਦੇ ਕੇ ਜਾ।
ਵੀਰੇ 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 ਵੀਰੇ, ਇਹਦੀ ਕੰਨੀ ਓ ਕੰਨੀ ਉੱਚੀ ਕੰਨੀ ਉੱਚੀ।
ਚੱਲ ਬਸ ਛੱਡ ਦੇ ਉੱਪਰ ਨੂੰ।
ਛੱਡ ਦੇ ਇਹ।
ਇੱਕ, ਦੋ, ਤਿੰਨ। ਹਵਾ ਹੀ ਰੁਕ ਜਾਂਦੀ ਆ।
ਓਏ ਸ਼ਾ ਵੀਰੇ, ਕਰੋ, ਵਧਾਓ ਵਧਾਓ।
ਹੌਲੀ ਹੌਲੀ ਵਧੂਗਾ, ਰੁਕ ਜਾ। ਲੈ ਫੜਨਾ ਕਰਨਾ, ਫੜ।
ਵਾਓ, ਛੱਡ ਦੇ ਸਭ।
ਉਹ ਫਟ ਗਿਆ ਉਹ ਪਤੰਗੇ ਫਟ ਗਿਆ,
ਕਿਆ ਫੜ ਗਿਆ?
ਫੜ ਦੇ ਫੜ।
ਉਹ ਪੰਗੇ ਫਟ ਗਿਆ। ਜਾ ਉੱਥੇ ਜਾਣਾ ਪੈਣਾ ਤੈਨੂੰ ਘਰ ਆ।
ਜਾ ਘਰ ਜਾ ਕੇ ਉਹਨਾਂ ਦੇ।
ਜਾ ਭੱਜ ਕੇ ਜਾ ਛੇਤੀ। ਉਹ ਐ ਨਾ ਖਿੱਚਣਾ ਤੇ ਛੇਤੀ ਜਾ, ਭੱਜ ਕੇ ਜਾ।
ਚਿੱਪੀ ਲਾਉਂਗੇ।
ਨਾ ਨਾ ਐਂ ਜਾ, ਚੱਕ ਲਿਆ ਉਹਨੂੰ, ਤੋਂ- ਦੌੜ ਤੋੜ ਕੇ ਚੱਕ ਲਈ। ਹੋਰ ਕਰਨ ਚੱਕ ਲਿਆ ਜਿਹੜਾ ਪਤੰਗ ਗਿਰਿਆ, ਚੱਕ ਲਿਆ।
ਮੈਂ ਕਿਹਾ ਚੱਲ ਤੈਨੂੰ ਗੂਗਲ ਪੇ ਪਾ ਦੂੰਗਾ।
ਸਾਡੀ ਹਵਾ ਤੇਜ਼ ਚੱਲਦੀ ਹੈ ਥੋੜੀ ਜਿਹੀ, ਉਹਦੇ ਕਰਕੇ ਜ਼ੋਰ ਬਹੁਤ ਮਾਰਿਆ ਪਤੰਗ ਨੇ।
ਸਾਰੇ ਬਾਕੀ ਦੂਏ ਦੀ ਮੈਨੂੰ ਦੱਸਦਾ।
ਆ ਜਾ ਆ ਜਾ, ਉੱਡ ਜੂੰਗਾ ਹੁਣ ਲੈ ਵੀ ਚੇਪੀ ਲਾ ਕੇ ਉੱਡ ਜਾਣਾ ਨਾ ਇਹਨੇ।
ਡੈਡੀ ਹੈ
ਲੈ ਡੋਰ ਇਕੱਠੀ ਕਰਾਂ।
ਪਾਪਾ ਉੜੂਗਾ।
ਡੋਰ ਇਕੱਠੀ ਕਰ, ਦੇਖੀ ਉੱਡ ਜਾਣਾ।
ਤੂੰ ਕਿੱਥੇ ਆ?
ਸ਼ੁਭ ਉਧਰ ਹੈ ਦੂਏ ਘਰ।
ਆ ਰਹੀ।
ਉਹ ਜ਼ਿਆਦਾ ਭਾਰੀ ਹੋ ਹੁੰਦਾ, ਨਹੀਂ ਉੱਡਣਾ।
ਉਹ ਨਹੀਂ ਨਹੀਂ, ਹਵਾ ਥੋੜੀ ਹਵਾ ਤੇਜ਼ ਚੱਲਦੀ ਹੈ, ਉਹ ਦੇਖੋ ਹਵਾ ਕਰਕੇ ਥੋੜੀ ਖਿੱਚ ਵੀ ਪੈਂਦੀ ਹੈ।
ਨਹੀਂ ਉੱਡਣਾ ਇਹ। ਜ਼ਿਆਦਾ ਉਹ ਚੇਪੀ ਜ਼ਿਆਦਾ ਲੱਗ ਜਾਣੀ
ਨਾ ਤੇ ਇੱਕ ਵਾਰ ਲਾ ਕੇ ਦੇਖਦੇ ਆ।
ਕਿੱਥੇ ਨਹੀਂ ਵੀਰੇ ਆ ਕਹਿੰਦੀ।
ਹਵਾ।
ਟੈਟ ਰੱਖ ਵੀਰੇ, ਟੈਟ ਰੱਖ, ਪੂਰਾ ਟੈਟ ਹੋ ਗਿਆ।
ਸਿੱਧਾ ਜਿਹਾ ਕਰਦਾ।
ਦੇਖ ਖੁੱਲ ਗਿਆ ਆਹ।
ਕੋਈ ਨਹੀਂ, ਤੂੰ ਉੱਧਰ ਖਿੱਚ ਕੇ ਮਾਰ, ਉੱਧਰ ਖਿੱਚ ਮਾਰ ਮੜੀ ਜੀ, ਉੱਧਰ ਜੋੜ।
ਜ਼ੋਰ ਨਾਲ ਤਾਂ ਵੱਜਣੀ ਨਹੀਂ।
ਹਾਂ ਲੈ, ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਟਾਈਟ।
ਆਇਆ ਵੀਰੇ ਆਇਆ, ਉਹਨੂੰ ਮਿਲਾਦਾ।
ਚੱਲ ਲੈ ਫੜ।
ਚੇਪੀ ਕਿੱਥੇ ਆ?
ਆ ਪੀ।
ਖੜ ਖੜ, ਹੋਰ ਹੋਣਾ ਨਹੀਂ ਹਜੇ।
ਹੋਰ ਆਉਣਾ ਇੱਧਰ ਨੂੰ।
ਆ ਹੋ ਗਿਆ।
ਹੋ ਗਿਆ ਲੋਟ।
ਹੋ ਗਿਆ। ਲਾ ਦੇ ਵੀਰੇ ਛੇਤੀ।
ਸਾਡਾ ਪਤੰਗ ਬਚੇ ਗਿਆ। ਲਾਦਾ ਨਹੀਂ,
ਜ਼ਿਆਦਾ ਬੜੀ ਵੱਢ ਹੋ ਗਈ।
ਉਹਨੂੰ ਫੋਲਡ ਕਰ ਹੋ ਜਾਣੀ।
ਛੇਤੀ ਲਾ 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 ਲਾ
ਤੇ ਥੱਲੇ ਤੇ ਜੋੜ ਲਾ ਮਾੜੀ।
ਲਾ ਲਾ ਦੇ ਲਾ ਦੇ ਲਾ ਦੇ ਬ్రో, ਲਾ ਦੇ ਲਾ ਦੇ।
ਢਿੱਲਾ ਪੈਣਾ, ਗੈਪ ਪੈ ਗਿਆ ਇਹ ਚ।
ਪਿੱਛੇ ਦੇ ਵੀ ਲਾਣੀ ਆ
ਪਿੱਛੇ ਤੇ ਜੋੜਦੇ ਖੜਦਾ।
ਫੜ ਜਾ। ਲੈ ਹੁਣ ਲਾ।
ਲੈ ਦੇ ਉਹ ਚੇਪੀ ਇੱਧਰ।
ਲੈ ਉਹ ਰਹਿੰਦੇ, ਉਹ ਉਹਨੇ ਹੋ ਜਾਣਾ ਭਾਰ।
ਆਵਾਜ਼ ਹੀ ਨਾ ਕਰ ਲੈ, ਪਾੜ ਦੇਣਾ ਤੈਂ ਹੁਣ। ਬਸ ਠੀਕ ਹੈ,
ਵੀਰੇ, ਇੱਕ ਸਾਈਡ ਤੇ ਪੜ ਜਾਣਾ ਆਹ।
ਤੂੰ ਨਾ ਯਾਰ।
ਆ ਫੜ ਕੇ ਕਰਨ, ਉਰੇ ਤੇ ਫੜਾ ਉਰੇ।
ਚੱਲ।
ਓਕੇ ਵੀਰੇ, ਇਸ ਵਾਰ ਮੇਰੀ ਵਾਰੀ।
ਹਵਾ ਬਹੁਤ ਚੱਲਦੀ ਹੈ, ਖੜ ਜੂਗਾ ਇਹ ਕਿ ਨਹੀਂ?
ਫੜ ਜਾਣਾ, ਖਿੱਚ ਬਹੁ ਮਾਰਨੀ ਨਾ, ਜ਼ੋਰ ਬਹੁ ਮਾਰ ਰਹੇ ਨਾ।
ਹੂੰ,
ਤੂੰ ਹਲੇ ਐਂ ਕਰਨਾ, ਐਂ ਉਡਾ ਲੈ।
ਆਹ ਦੇਖ
ਵੀਰੇ ਆ ਦੇਖੋ।
ਕਿਆ ਹੋ ਗਿਆ ਹੁਣ?
ਲੈ ਲਾਉਂਦਾ।
ਇਹ ਵੀ ਪੱਟ ਗਿਆ।
ਚਲੋ ਠੀਕ ਆ, ਠੀਕ ਆ।
ਉਰੇ ਵੀ ਚੇਪੀ, ਖੜ ਜਾ ਉਰੇ।
ਲੈ ਦੁਬਾਰਾ ਲਾ ਦਿੰਦਾ ਉਹਨੂੰ, ਪੜ ਦੇ।
ਨਾ, ਉੱਪਰ ਲਾ ਦੇ, ਉੱਪਰ।
ਨਹੀਂ ਕਿ ਵੱਡਾ ਦੱਸ।
ਬੈਨਿਕ ਬਹੁਤ ਹੈ।
ਬਸ।
ਬੱਲ ਲਾ ਦੋ, ਇੱਕ ਸਾਈਡ ਲਾਤੀ ਤੈਂ।
ਇੱਕ ਸਾਡਾ ਲੱਗਣੀ ਜਿੱਧਰ ਪਟਿਆ ਹੋਇਆ ਤਾਂ।
ਚੱਲ ਹੁਣ ਦੇਖ ਉਡਾ ਕੇ। ਪੂੰਛ ਉੱਤੇ ਸਿੱਟਿਆ ਤਾਂ ਸਾਰੀ ਨਾਲੀ ਚ ਗਿਰ ਗਈ ਤੀ।
ਨਾਲੇ ਚ ਯਾਰ ਯਾਰ।
ਪੂੰਛ ਖੋਲ ਦੇ।
ਚੱਲ ਇੰਨੀ ਕੁ ਤਾਂ ਰਹਿਣ ਦੇ, ਚੱਲ ਲੈਣ ਦੇ।
ਲੈ ਕੰਨੀ ਦਵਾਂ,
ਓਹੋ, ਹਵਾ ਕਿੱਧਰ?
ਲੈ ਕੰਨੀ ਦਵਾਂ। ਆ ਜਾਓ।
ਮੇਰੇ ਕਿੱਥੋਂ ਫੜਿਆ?
ਫੜ ਲਿਆ।
ਕਿੱਥੇ ਆ ਲੋ ਕਿੱਥੇ ਦਾ
ਹਾਂਜੀ,
ਫੜਦਾ।
ਫੜ ਦੋ।
ਉੜ ਗਿਆ, ਉੜ ਗਿਆ।
ਉੜ ਗਿਆ, ਉੜ ਗਿਆ, ਉੜ ਗਿਆ।
ਹੌਲੀ ਹੌਲੀ ਸਾਰ ਦਈ ਜਾਏ। ਮੈਂ ਕਹਿੰਦਾ ਚੇਪੀ ਲਾ ਕੇ ਲੋਟ ਆ ਗਿਆ ਭਾਰਾ।
ਖਿੱਚ ਮਾਰਦਾ ਨਾ ਕਰਨ ਹਲੇ ਵੀ। ਹਵਾ ਤੇਜ਼ ਹੈ,
ਨਹੀਂ ਮਾਰ
ਹਵਾ ਤੇਜ਼ ਕਰਕੇ ਹੁੰਦਾ। ਆ ਗਿਆ ਲੋਟ।
ਜਦ ਜਦ ਹੈ ਉਹ ਵੀ ਆ।
ਹੁਣ ਲੋਟ ਆਇਆ ਬਈ ਪਤੰਗ। ਹਵਾ ਵੀ ਘਟੀ ਥੋੜੀ ਜਿਹੀ ਹਲੇ।
ਨਾ, ਹਵਾ ਤਾਂ
ਪੂੰਛ ਦਲ ਦੀ ਸਾਡੀ ਸਾਰੀ ਨਾਲੀ 'ਚ ਖਰਾਬ ਹੋ ਗਈ ਉਹ।
ਦੁਬਾਰਾ ਲਾਉਣੀ ਪੈਣੀ। ਚੱਲ ਲਾ ਲੂੰਗੇ ਦੁਬਾਰਾ।
ਦੁਬਾਰਾ ਲਾ ਕੇ ਦੇਖੀ ਹੁਣ। ਚੱਲਣੇ ਕਰਨ ਡਾ ਇਹਨੇ ਤਿਆਰ ਕਰੀਏ ਅਸੀਂ।
ਕਰ ਲਓ, ਕਰ ਲਓ।
ਅਸੀਂ ਚੱਲਣੇ ਪੂੰਛ ਤਿਆਰ ਕਰਦੇ ਆ। ਲਓ ਜੀ, ਇੱਕ ਹੋਰ ਅਸੀਂ ਪੂੰਛ ਬਣਾ ਲਈ ਤੇ ਕਰਨ ਪਤੰਗ ਚੱਕ ਲਿਆ, ਗਿਰ ਗਿਆ ਤਾਂ ਇਹ ਵੀ।
ਆਏ ਮੈਂ ਕਿਹੜਾ ਘਰ ਨੂੰ ਪਤੰਗ ਉਡਾਉਂਦੇ।
Yes yes.
ਚਲ ਲਾ ਕੇ ਆਇਆ।
ਚੱਲ ਫਿਰ ਲਾਈਏ ਪਰ ਵਿੱਚ ਚੇਪੀ ਹੈਗਾ ਪੂੰਛ ਨਾ, ਸੱਚ ਸੌਰੀ, ਪੂੰਛ ਲਾਈਏ। ਆ ਜਾ। ਹਾਂ ਹਾਂਜੀ,
ਲੈ ਮੈਂ ਚੇਪੀ ਲੈ ਕੇ ਆਵਾਂ ਕਰਨ ਨੂੰ।
ਚੇਪੀ ਚੱਕ ਲਿਓ। ਆ ਜਾ, ਆ ਜਾ।
ਹੁਣ ਹੁਣ ਛੇਤੀ ਛੇਤੀ। ਹਵਾ ਆ ਗਈ, ਹਵਾ ਆ ਗਈ ਬ్రో।
ਕਰਨ ਡਾਉਣ ਲੱਗਿਆ।
ਚੱਲ।
ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ। ਛੱਡ ਦੇ, ਛੱਡ ਦੇ, ਛੱਡ ਦੇ।
ਛੱਡ ਦੇ।
ਕਰਤੇ ਫੇਰ ਤੇ ਤੇ ਨਹੀਂ ਉੜਨਾ, ਖੜ ਜਾ।
ਪਲੇਕ ਪੈ ਗਈ।
ਪਲੇਗ ਨਹੀਂ ਪਈ ਪਈ ਕੁਛ ਵੀ।
ਉਹ ਵੀਰੇ ਉੱਡ ਜਾਣਾ ਇਹਨੇ ਇੱਕੇ ਦਮ।
ਉਰੇ ਨਹੀਂ ਨਾ ਉੜਨਾ, ਮੂੰਹ ਨਹੀਂ ਨਾ
ਚੱਕ ਲੈ ਉੱਪਰ ਨੂੰ, ਚੱਕ ਲੈ।
ਉੜ ਗਿਆ, ਉੜ ਗਿਆ, ਉੜ ਗਿਆ। ਹਾਂ
ਹੂੰ, ਕੰਨੀ ਦੇ ਦਾ, ਕੰਨੀ ਦੇ ਦੇ।
ਕੰਨੀ ਦਈ। ਉਹ ਖੜ ਜਾ,
ਵੀਰੇ, ਆਈ ਉੱਡ ਜਾਣਾ ਹੁਣ। ਆਈ ਕਰ, ਆਈ ਰੱਖ, ਸਿੱਧਾ ਹੀ ਰੱਖ ਬਸ।
ਹੁਣ ਕੱਢੇ ਦੇਣਾ, ਹਵਾ 'ਚ ਛੱਡ ਦੇਣਾ।
ਚੱਲ।
ਚੱਲ।
ਓਏ ਓਏ,
ਹਾਂ, ਹੁਣ ਉੜ ਗਿਆ, ਜਾਣ ਦੇ ਹੁਣ ਉੱਪਰ। ਕਰਨ ਦੇਖੀ ਥੱਲੇ ਡੋਰ ਹੈ।
ਉਹ ਡੋਰ ਬੜੀ ਕਰਨ ਡੋਰ ਆਟੇ ਆੜਾ ਨਾ
ਚੱਲ ਜਾਣ ਦੇ।
ਛੱਡ ਦੇ ਡੋਰ, ਛੱਡ ਦੇ ਡੋਰ।
ਛੱਡ ਦੇ ਡੋਰ, ਛੱਡ ਦੇ। ਪੂੰਛ ਕਿੰਨੀ ਕੁ ਲੱਗਦੀ ਉੱਪਰ ਜਾ ਕੇ ਹਨਾ?
ਹਾਂ ਹਾਂ
ਇਹਦਾ ਮਤਲਬ ਹੋਰ ਬੜੀ ਲਾਉਣੀ ਸੀ।
ਉਹ ਛੱਡੀ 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 ਉੱਪਰ ਹਵਾ ਤੇ ਉੱਡ ਗਿਆ ਬਈ, ਉੱਡਾ ਉੱਡ ਗਿਆ।
ਜ਼ੂਮ ਕਰਕੇ ਦਿਖਾਤਾ ਮੈਂ।
ਹਲੇ ਦਿਖਾਈ ਇੱਧਰ। ਹਲੇ ਜਿੱਦਣ ਘੱਟ ਤੇਜ਼ ਹਵਾ 'ਚ ਘੱਟ ਚੱਲਦੀ ਹੋਊਗੀ, ਉਦਣ ਹੋਰ ਬੜੀ ਲਾ ਕੇ ਦੇਖੂੰਗਾ। ਇਹ 'ਚ ਹਵਾ ਕਰਕੇ ਥੋੜਾ ਪੰਗਾ ਪੈਂਦਾ।
ਉਦਣ ਜਿੰਨਾ ਕੁ ਹੁਣ ਇੰਨੀ ਕੁ ਦੂਰ, ਇੰਨੀ ਕੁ ਲੰਬੀ ਪੂੰਛ ਲਾਉਂਗੇ
ਹਾਂ, ਇੰਨੀ ਬਹੁਤ ਬੜੀ। ਅੱਜ ਹਵਾ ਬਹੁਤ ਸਾਡੇ ਤੇਜ਼ ਚੱਲਦੀ ਨਾ।
ਐ ਪੂਰੀ ਵੀ ਪਤਾ ਲੱਗੇ।
ਹਾਂ, ਇਹ ਵੀ ਦੇਖ ਲੈ, ਤੂੰ ਉਡਾ ਲੈ ਬਈ, ਤੂੰ ਸ਼ੌਂਕ ਤਾਂ ਹੈਗਾ।
ਮੇਰੇ ਮੈਡਮ ਨੂੰ ਫੜਾਈ
ਤੂੰ ਉਡਾ ਲੈ ਲੈ।
ਦੇਖ ਲੈ, ਭਾਰੀ ਹੈਗਾ ਭਾਰੀ
ਨਾ ਇਹਨਾਂ ਨਹੀਂ।
ਲੈ। ਹੋਰ ਉਹ ਕਰਨੇ ਕਿੱਡੀ ਪੂੰਛ ਲਾਤੀ
ਪੂੰਛ ਥੱਲੇ ਜ਼ਿਆਦਾ ਲਾਤੀ ਤੇ ਉੱਪਰ ਛੋਟੀ ਜਿਹੀ ਲਾਤੀ ਹਨਾ।
ਉੱਪਰ ਤਾਂ ਜਮੀ ਛੋਟੀ ਜਿਹੀ ਲਾਤੀ, ਪਤੰਗੇ ਛੋਟਾ ਲੱਗਦਾ। ਤੇ ਬਾਈ ਹੁਣ ਅਗਲੀ ਵੀਡੀਓ ਦੱਸਿਓ ਸਾਨੂੰ, ਹੁਣ ਅਗਲੀ ਵੀਡੀਓ 'ਚ ਕਿਆ ਐਕਸਪੈਰੀਮੈਂਟ ਕਰੀਏ। ਅਗਲੀ ਵੀਡੀਓ ਸ਼ਾਇਦ ਅਸੀਂ ਫੋਨ ਲਾ ਕੇ ਉਡਾਈਏ, ਉਹ ਖੇਤਾਂ 'ਚ ਲਾ ਕੇ ਉਡਾ ਕੇ ਦੇਖੂਗੇ।
ਉਹ ਬਾਈ ਖੇਤਾਂ 'ਚ ਉਡਾਉਂਗੇ, ਕਿਸੇ ਗਿਰ ਵੀ ਗਿਆ ਕੱਚੀ ਜਗ੍ਹਾ 'ਚ ਗਿਰੂਗਾ
ਕੱਚੀ ਜਗ੍ਹਾ 'ਚ ਗਿਰੂੰਗਾ,
ਹਾਂ, ਔਰ ਇਹਦਾ ਕਿੱਥੇ ਟੁੱਟ
ਪੂਰੇ ਤੇ ਜੇ ਇੰਨੀ ਉੱਪਰ ਤੇ ਫੋਨ ਗਿਰੇ ਬਚਣਾ ਤਾਂ ਨਹੀਂ।
ਬਚਣਾ ਨਹੀਂ। ਖੇਤਾਂ 'ਚ ਬਚ ਵੀ ਜਾਊਂਗਾ।
ਨਹੀਂ ਨਹੀਂ, ਗੱਲ ਤਾਂ ਸੁਣ ਮੇਰੇ।
ਹਾਂ
ਹਾਂ
ਆ ਨਾ ਵਧਿਆ ਹੋਇਆ, ਚੱਲ ਹੱਥਾਂ ਡੋਰ ਟੁੱਟ ਗਈ, ਉੱਪਰ ਹਵਾ ਚ ਹੋ ਜਾਣਾ ਫੁੱਲ ਵੀ।
ਹਾਂ,
ਹਾਂ, ਗਿਰਨਾ ਹੀ ਨਹੀਂ ਨੇ, ਉਹ ਦੂਏ ਪਿੰਡ ਜਾ ਕੇ ਗਿਰੂਗਾ।
ਗਿਰਨਾ ਨਹੀਂ, ਦੂਏ ਪਿੰਡ ਜਾ ਕੇ ਲੱਭਣਾ।
ਦੂਏ ਨਹੀਂ ਗਿਰਨਾ ਨਹੀਂ, ਅੱਗੇ ਤੱਕ ਬਹੁਤ ਅੱਗੇ ਤੱਕ ਗਿਰੂ, ਰੋਪੜ ਤੱਕ।
ਹੁਣ ਇਹਦੀ ਪੂੰਛ ਇਹਦੀ ਪੂੰਛ ਲਾ ਲਓ।
ਨਹੀਂ, ਰੋਪੜ ਤੱਕ ਤਾਂ ਨਹੀਂ ਜਾਂਦਾ, ਪਰ ਜਾ ਵੀ ਸਕਦਾ, ਹਵਾ ਬਹੁਤ ਤੇਜ਼ ਹੈ।
ਕਿੰਨੇ ਫੁੱਟ ਹੋਣਗੇ ਵੀਰੇ?
ਇੱਕ ਆ ਆ ਅਠਾਰਾਂ
ਇਹਦੀ ਪੂੰਛ ਪੂੰਛ ਹਾਂ ਇੰਨੀ ਕੁ
ਵੀਹ ਫੁੱਟ ਹੋਣਗੇ।
ਅਠਾਰਾਂ
ਹੋਊਗੀ।
ਵੀ ਕਰਨੇ ਕਹਿੰਦਾ ਅਠਾਰਾਂ, ਵੀਹ ਅਠਾਰਾਂ ਫੁੱਟ ਹੋਣਗੇ।
ਬਤਾਵਾਂ।
ਦੇਖ ਲਓ, ਐਡੀ ਲੰਬੀ ਪੂੰਛ ਲਾਈ ਵੀ ਅਸੀਂ। ਇਹ ਤੁਸੀਂ ਵੀ ਉਡਾ ਕੇ ਦੇਖਿਓ ਕਰਾਂ।
ਮੈਨੂੰ ਪੂੰਛ ਬੜੀ ਲੱਗਦੀ ਸੀ, ਪਰ ਹੁਣ ਲੱਗਦਾ ਥੋੜੀ ਹੋਰ ਲਾਉਣੀ ਚਾਹੀਦੀ ਇਹਦੇ ਦੁੱਗਣੀ
ਹੋਰ ਲਾਈਏ, ਲਾ ਕੇ ਦੇਖੀਏ ਬਾਈ
ਹੈ। ਅਗਲੀ ਵਾਰ ਐਕਸਪੈਰੀਮੈਂਟ ਕਰਾਂਗੇ।
ਅਗਲੀ ਵਾਰੇ।
ਹੁਣ ਹੁਣ ਚੜੇ ਰਹਿਣ ਦੇ ਇਹਨੂੰ।
ਚੜਿਆ ਰਹਿਣ ਦੇ। ਚਲੋ ਜੀ ਬਾਈ, ਓਕੇ, ਮਿਲਦੇ ਫਿਰ ਅਗਲੀ ਵੀਡੀਓ 'ਚ। ਇੱਕ ਕੰਮ ਹੋ ਗਿਆ, ਸਾਡੀ ਪੂੰਛ ਦੇਖੋ ਕਿੱਥੇ ਗਿਰ ਗਈ। ਉਹ ਯਾਰੀ ਪੂੰਛ ਸਾਡੀ ਹਵਾ 'ਚ
ਉਹ ਦੇਖੋ।
ਹਾਂ, ਉਹ ਕਿੰਨੀ ਹੌਲੀ ਹੌਲੀ ਜਾ ਰਹੀ ਦੇਖ ਲੈ।
ਹੌਲੀ ਹੌਲੀ ਜਾ ਰਹੀ, ਪਤਾ ਨਹੀਂ ਕਿਹਦੇ ਘਰ ਕੋਲ ਜਾ ਕੇ ਗਿਰਨੀ। ਅਗਲੇ ਨੇ ਡਰ ਜਾਣਾ ਕਿ ਆ ਚੀਜ਼ ਹੋ ਗਈ।
ਆਉਂਦੇ ਨੇ ਘਰ ਤੇ ਗਿਰੂਗੀ ਮੈਨੂੰ ਲੱਗਦਾ,
ਇਹ ਪਤਾ ਨਹੀਂ ਕਿੱਥੇ ਗਿਰੀ। ਤੇ ਪੂੰਛ ਦੇਖ ਲਓ ਕਿੰਨੀ ਕੁ ਰਹਿ ਗਈ ਹੁਣ ਸਾਡੀ, ਹਲੇ ਵੀ ਬੜੀ ਲੱਗਦੀ ਹੈ।
ਪਰ ਫਿਰ ਵੀ ਬੜੀ ਲੱਗਦੀ ਆ ਹੁਣ।
ਚਲ ਅਗਲੀ ਵਾਰ ਪੱਕਾ ਪੈਂਚਰ ਕਰੂੰਗੇ, ਪੱਕਾ ਐਨ Double double.
ਪੱਕਾ ਡਬਲ ਡਬਲ ਆਉਂਗੇ।
ਬਈ ਰੋਪੜ ਸ਼ਹਿਰ ਚ ਆਏ ਆ, ਦੋ ਪਤੰਗ ਦੇਖੇ, ਇੱਕ ਆਹ ਤੇ ਇੱਕ ਆਹ। ਮੈਂ ਜੇ ਜਾ ਕੇ ਐਕਸਪੈਰੀਮੈਂਟ ਕਰੂੰਗੇ। ਹੁਣ ਬਾਈ ਕੋਲ ਵੈਰਾਈਟੀਆਂ ਬਹੁਤ ਪਈਆਂ। ਆ ਦੇਖੋ ਇੱਧਰ, ਆ ਕਿਹੜੀ ਵੈਰਾਈਟੀ ਬਈ? ਬਾਈ ਤੁੱਕੜ।
ਇਹ ਤੁੱਕਲ ਹੈ ਬਈ।
ਹੋਰ ਕਿਹੜੀ ਕਿਹੜੀ ਬਾਈ?
ਤੁੱਕਲ ਹੈ, ਬਾਕੀ ਪਤੰਗ ਹੈ, ਗੁੱਡੇ ਹੈ।
ਮੁੰਡੇ।
ਹੂੰ।
ਹੋਰ ਕਿਹੜਾ ਸਿੰਗਰਾਂ ਸੁੰਗਰਾਂ ਦੇ ਪਏ ਹੁੰਦੇ ਜਿਹੜੇ?
ਸਿੱਧੂ ਮੂਸੇ ਵਾਲਾ ਬਾਹਰ ਪਿਆ।
ਬਾਹਰ ਪਏ।
ਹੂੰ।
ਆ ਦੇਖੋ ਬਾਈ ਵੈਰਾਈਟੀ।
ਉਹ ਕਿਹੜੇ ਪਏ?
ਉਹ ਤਾਂ ਦੂਆ ਹੀ ਹੈ, ਇਹਦੇ ਨਾਲ ਦਾ ਡੱਡੂ ਆ।
ਵੈਰਾਈਟੀ ਬਾਈ ਕੋਲ ਸਾਰੀ ਪਈ ਹੈ ਹਨਾ।
ਹਮ।
ਇੱਧਰ ਪਕੌੜੇ ਵੀ ਰੱਖੇ ਹੋਏ ਬਾਈ ਨੇ। ਇਹ ਨਾਲ ਫਰੀ ਹੈ ਬਾਈ?
ਨਹੀਂ ਨਹੀਂ, ਇਹ ਕਰਿਆਨੇ ਦੀ ਦੁਕਾਨ ਹੈ। ਹੂੰ, ਵਿਦ ਕਰਿਆਨੇ ਦੀ ਦੁਕਾਨ।
ਆਰੇ ਬੰਦਾ ਬਣਾਇਆ ਵਾ ਆਹ।
ਹਾਂ, ਬੰਦੇ ਵੀ ਟੰਗੇ ਵੇ ਦੇਖ ਲਓ।
ਦੇਖੋ ਬਾਈ ਪਤੰਗ, ਇੱਧਰ ਆ ਬੰਦਾ ਬਣਾਇਆ ਵਾ।
ਇਹ ਵੀ ਲੈ ਕੇ ਆਉਂਗੇ ਬਾਅਦ ਚੋਂ ਤਾਂ ਬਸੰਤ ਦੇ ਨੇੜੇ ਆਉਂਗੇ।
ਹਾਂ, ਇਹ ਥਾਈਲੈਂਡ ਵਾਲਾ ਪਤੰਗ ਵਰਗਾ ਤਾਂ ਨਹੀਂ ਹੈਗਾ।
ਨਹੀਂ, ਉਹ ਜੀ ਅਲੱਗ ਹੈ, ਇਹ ਅਲੱਗ ਹੈ।
ਹੂੰ
ਹੋਰ ਮਛਲੇ ਵੀ ਪਏ।
ਹੂੰ ਉਹ ਮਿਲ ਮਿਲੀ ਨਹੀਂ ਹੈਗੀ ਨਾ ਉਰੇ ਉਹ। ਆ ਮਛਲੀ ਪਈ ਆ ਉਹਦੇ ਆਦੇ ਪੂੰਛ।
ਹਮ। ਬਸ ਠੀਕ।